ਅੱਜ ਰਿਪੋਰਟ ਕਰ ਰਿਹਾ ਵੀ ਇਜ਼ਰਾਈਲ ਦੇ ਪ੍ਰਾਈਮ ਮਿਨਿਸਟਰ Netanyahu ਨੇ ਆਪਣੀ ਪਾਰਲੀਮੈਂਟ ਨੂੰ ਦੱਸਿਆ ਹੈਗਾ ਵੀ ਗਾਜ਼ਾ ਦੇ ਵਿੱਚ ਹਮਾਸ ਦਾ ਜਿਹੜਾ ਚੀਫ ਸੀ Mohammed Sinwar, ਉਸ ਨੂੰ ਮਾਰ ਦਿੱਤਾ ਗਿਆ ਹੈਗਾ। ਕਹਿੰਦੇ ਵੀ ਇਹ ਅਕਤੂਬਰ 23 ਦੇ ਵਿੱਚ ਜਿਹੜਾ ਇਜ਼ਰਾਈਲ ਦੇ ਉੱਤੇ ਅਟੈਕ ਹੋਇਆ ਸੀ, ਉਹਦੇ ਵਿੱਚ ਇਨਵੋਲਵ ਸੀਗਾ। Mohammed Sinwar ਟਾਰਗੇਟ ਸੀਗਾ ਇਜ਼ਰਾਈਲ ਦਾ। ਇਸ ਟਾਈਮ ਕਿਸੇ ਹਸਪਤਾਲ ਦੇ ਵਿੱਚ ਜਦੋਂ ਬੰਬਾਰਡਮੈਂਟ ਕੀਤੀ ਗਈ ਹੈ, ਕਹਿੰਦੇ ਉੱਥੇ ਉਹ ਮਾਰਿਆ ਗਿਆ ਹੈਗਾ। ਤੇ ਪਿਛਲੇ 2 ਦਿਨਾਂ ਦੇ ਵਿੱਚ ਹਮਾਸ ਦੇ ਉੱਤੇ ਬਹੁਤ ਜ਼ਿਆਦਾ ਜਿਹੜਾ ਉਹਨਾਂ ਦਾ ਨੁਕਸਾਨ ਹੋਇਆ। ਇਜ਼ਰਾਈਲ ਵਾਲੇ ਕਹਿੰਦੇ ਆ ਵੀ ਉਹ ਫੂਡ ਡਿਸਟ੍ਰੀਬਿਊਸ਼ਨ ਦੇ ਉੱਤੇ ਕੰਟਰੋਲ ਕਰ ਰਹੇ ਹੈਗੇ ਆ, ਪਰ ਉੱਥੇ ਦੇ ਲੋਕ ਇਹ ਕਹਿ ਰਹੇ ਆ ਵੀ ਸਾਡੇ ਕੋਲ ਫੂਡ ਪਹੁੰਚ ਨਹੀਂ ਰਿਹਾ ਹੈਗਾ। ਸੋ Netanyahu ਦੀ ਜਿਹੜੀ ਇਹ ਅਨਾਉਂਸਮੈਂਟ ਆਈ ਹੈਗੀ ਆ ਇਸ Sinwar ਦੇ ਸੰਬੰਧ ਦੇ ਵਿੱਚ, ਉਹ ਤੋਂ ਬਾਅਦ ਉਹਨਾਂ ਨੇ ਹੋਰ ਜਿਹੜੀ ਬੰਬਾਰਡਮੈਂਟ ਆ ਉਸ ਨੂੰ ਤੇਜ਼ ਕਰ ਦਿੱਤਾ ਹੈਗਾ। ਅਕਤੂਬਰ 7, 2023 ਦੇ ਵਿੱਚ ਇਹ ਵਾਰ ਸ਼ੁਰੂ ਕੀਤੀ ਗਈ ਸੀ। ਹਮਾਸ ਵਾਲਿਆਂ ਨੇ, ਮਿਲੀਟੈਂਟਸ ਨੇ ਜਦੋਂ ਗਾਜ਼ਾ ਨੂੰ ਸਟਾਰਮ ਕੀਤਾ ਸੀ, ਉਸ ਤੋਂ ਬਾਅਦ ਫਿਰ ਇਜ਼ਰਾਈਲ ਵਾਲਿਆਂ ਨੇ ਗਾਜ਼ਾ ਦੇ ਉੱਤੇ ਅਟੈਕ ਕਰਨੇ ਸ਼ੁਰੂ ਕਰ ਦਿੱਤੇ ਤੇ ਹੁਣ ਤੱਕ 60-61 ਹਜ਼ਾਰ ਦੇ ਕਰੀਬ ਲੋਕ ਮਾਰੇ ਜਾ ਚੁੱਕੇ ਆ। 2 ਮਿਲੀਅਨ ਤੋਂ ਵੱਧ ਜਿਹੜੇ ਲੋਕ ਆ ਉਹ ਡਿਸਪਲੇਸ ਹੋ ਚੁੱਕੇ ਹੈਗੇ ਆ।
ਜੀ, ਯਹੀਆ Sinwar ਜਿਹੜਾ 7 ਅਕਤੂਬਰ ਦੇ ਹਮਲੇ ਦਾ ਮਾਸਟਰਮਾਈਂਡ ਸੀਗਾ, ਉਸ ਦਾ ਇਹ ਭਰਾ ਆ Mohammed Sinwar। ਹਮਾਸ ਨੇ ਅਜੇ ਇਸ ਦੀ ਪੁਸ਼ਟੀ ਜਿਹੜੀ ਉਹ ਨਹੀਂ ਕੀਤੀ ਅਤੇ ਇਜ਼ਰਾਈਲ ਵਾਲੇ ਜਿਹੜੇ ਉਹ ਦਾਅਵਾ ਕਰ ਰਹੇ ਆ ਵੀ ਇਸ ਨੂੰ ਇਹਨਾਂ ਨੇ ਮਾਰ ਮੁਕਾਇਆ ਹੈਗਾ ਆ। ਹੁਣ ਤੱਕ 53,000 ਤੋਂ ਵੱਧ ਮੌਤਾਂ ਗਾਜ਼ਾ ਪੱਟੀ ਦੇ ਵਿੱਚ ਜਿਹੜੇ ਉੱਥੇ ਹੋ ਚੁੱਕੀਆਂ ਆ। 20 ਲੱਖ, 2 ਮਿਲੀਅਨ ਜਿਹੜੇ ਫਿਲਸਤੀਨੀ ਆ ਉਹ ਘਰੋਂ ਬੇਘਰ ਉੱਥੇ ਹੋਏ ਨੇ। 7 ਅਕਤੂਬਰ ਦੇ ਹਮਲੇ ਦੇ ਵਿੱਚ ਹਮਾਸ ਦੇ ਦੁਆਰਾ ਜਿਹੜੇ ਆ 1200 ਤੋਂ ਵੱਧ ਲੋਕਾਂ ਦੀਆਂ ਜਿਹੜੀਆਂ ਜਾਨਾਂ ਆ ਉਹ ਇਜ਼ਰਾਈਲ ਦੇ ਹਮਲੇ ਦੇ ਉੱਤੇ ਕਰਨ ਤੋਂ ਬਾਅਦ ਦੇ ਵਿੱਚ ਲਈਆਂ ਗਈਆਂ ਸੀ ਤੇ 250 ਬੰਦਾ ਉਹਨਾਂ ਨੇ ਅਗਵਾ ਕਰ ਲਿਆ ਸੀ। ਬ੍ਰੇਕ ਲਵਾਂਗੇ, ਬ੍ਰੇਕ ਤੋਂ ਬਾਅਦ ਜੁੜਦੇ ਆ। CIA ਦੇ ਹੈੱਡਕੁਆਟਰ ਦੇ ਵਿੱਚ ਕੀ ਜਿਹੜਾ ਉਹ ਵਾਪਰਿਆ ਤੇ ਵੀਜ਼ੇ ਦੇ ਨਾਲ ਸੰਬੰਧਿਤ ਇੱਕ ਹੋਰ ਮਾਰਕੋ ਰੂਬੀਓ ਹੋਣਾ ਦੀ ਨਿਊਜ਼ ਜਿਹੜੀ ਉਹ ਆ ਰਹੀ ਹੈ, ਕੀ ਕਰਨ ਜਾ ਰਹੇ ਆ, ਉਸ ਬਾਰੇ ਕਰਦੇ ਆ ਚਰਚਾ। ਮਿਲਦੇ ਆ ਇੱਕ ਬ੍ਰੇਕ ਤੋਂ ਬਾਅਦ 'ਚ।
ਅੱਜ ਰਿਪੋਰਟ ਕਰ ਰਿਹਾ ਵੀ ਇਜ਼ਰਾਈਲ ਦੇ ਪ੍ਰਾਈਮ ਮਿਨਿਸਟਰ Netanyahu ਨੇ ਆਪਣੀ ਪਾਰਲੀਮੈਂਟ ਨੂੰ ਦੱਸਿਆ ਹੈਗਾ ਵੀ ਗਾਜ਼ਾ ਦੇ ਵਿੱਚ ਹਮਾਸ ਦਾ ਜਿਹੜਾ ਚੀਫ ਸੀ Mohammed Sinwar, ਉਸ ਨੂੰ ਮਾਰ ਦਿੱਤਾ ਗਿਆ ਹੈਗਾ। ਕਹਿੰਦੇ ਵੀ ਇਹ ਅਕਤੂਬਰ 23 ਦੇ ਵਿੱਚ ਜਿਹੜਾ ਇਜ਼ਰਾਈਲ ਦੇ ਉੱਤੇ ਅਟੈਕ ਹੋਇਆ ਸੀ, ਉਹਦੇ ਵਿੱਚ ਇਨਵੋਲਵ ਸੀਗਾ। Mohammed Sinwar ਟਾਰਗੇਟ ਸੀਗਾ ਇਜ਼ਰਾਈਲ ਦਾ। ਇਸ ਟਾਈਮ ਕਿਸੇ ਹਸਪਤਾਲ ਦੇ ਵਿੱਚ ਜਦੋਂ ਬੰਬਾਰਡਮੈਂਟ ਕੀਤੀ ਗਈ ਹੈ, ਕਹਿੰਦੇ ਉੱਥੇ ਉਹ ਮਾਰਿਆ ਗਿਆ ਹੈਗਾ। ਤੇ ਪਿਛਲੇ 2 ਦਿਨਾਂ ਦੇ ਵਿੱਚ ਹਮਾਸ ਦੇ ਉੱਤੇ ਬਹੁਤ ਜ਼ਿਆਦਾ ਜਿਹੜਾ ਉਹਨਾਂ ਦਾ ਨੁਕਸਾਨ ਹੋਇਆ। ਇਜ਼ਰਾਈਲ ਵਾਲੇ ਕਹਿੰਦੇ ਆ ਵੀ ਉਹ ਫੂਡ ਡਿਸਟ੍ਰੀਬਿਊਸ਼ਨ ਦੇ ਉੱਤੇ ਕੰਟਰੋਲ ਕਰ ਰਹੇ ਹੈਗੇ ਆ, ਪਰ ਉੱਥੇ ਦੇ ਲੋਕ ਇਹ ਕਹਿ ਰਹੇ ਆ ਵੀ ਸਾਡੇ ਕੋਲ ਫੂਡ ਪਹੁੰਚ ਨਹੀਂ ਰਿਹਾ ਹੈਗਾ। ਸੋ Netanyahu ਦੀ ਜਿਹੜੀ ਇਹ ਅਨਾਉਂਸਮੈਂਟ ਆਈ ਹੈਗੀ ਆ ਇਸ ਸਿਨਵਰ ਦੇ ਸੰਬੰਧ ਦੇ ਵਿੱਚ। ਉਹ ਤੋਂ ਬਾਅਦ ਉਹਨਾਂ ਨੇ ਹੋਰ ਜਿਹੜੀ ਬੰਬਾਰਡਮੈਂਟ ਆ ਉਸ ਨੂੰ ਤੇਜ਼ ਕਰ ਦਿੱਤਾ ਹੈਗਾ। ਅਕਤੂਬਰ 7 2023 ਦੇ ਵਿੱਚ ਇਹ ਵਾਰ ਸ਼ੁਰੂ ਕੀਤੀ ਗਈ ਸੀ। ਹਮਾਸ ਵਾਲਿਆਂ ਨੇ, ਮਿਲੀਟੈਂਟਸ ਨੇ ਜਦੋਂ ਗਾਜ਼ਾ ਨੂੰ ਸਟਾਰਮ ਕੀਤਾ ਸੀ, ਉਸ ਤੋਂ ਬਾਅਦ ਫਿਰ ਇਜ਼ਰਾਈਲ ਵਾਲਿਆਂ ਨੇ ਗਾਜ਼ਾ ਦੇ ਉੱਤੇ ਅਟੈਕ ਕਰਨੇ ਸ਼ੁਰੂ ਕਰ ਦਿੱਤੇ ਤੇ ਹੁਣ ਤੱਕ 60-61 ਹਜ਼ਾਰ ਦੇ ਕਰੀਬ ਲੋਕ ਮਾਰੇ ਜਾ ਚੁੱਕੇ ਆ। 2 ਮਿਲੀਅਨ ਤੋਂ ਵੱਧ ਜਿਹੜੇ ਲੋਕ ਆ ਉਹ ਡਿਸਪਲੇਸ ਹੋ ਚੁੱਕੇ ਹੈਗੇ ਆ।
ਜੀ, ਯਹੀਆ ਸਿਨਵਰ ਜਿਹੜਾ 7 ਅਕਤੂਬਰ ਦੇ ਹਮਲੇ ਦਾ ਮਾਸਟਰਮਾਈਂਡ ਸੀਗਾ, ਉਸ ਦਾ ਇਹ ਭਰਾ ਆ ਮੁਹੰਮਦ ਸਿਨਵਰ। ਹਮਾਸ ਨੇ ਅਜੇ ਇਸ ਦੀ ਪੁਸ਼ਟੀ ਜਿਹੜੀ ਉਹ ਨਹੀਂ ਕੀਤੀ ਅਤੇ ਇਜ਼ਰਾਈਲ ਵਾਲੇ ਜਿਹੜੇ ਉਹ ਦਾਅਵਾ ਕਰ ਰਹੇ ਆ ਵੀ ਇਸ ਨੂੰ ਇਹਨਾਂ ਨੇ ਮਾਰ ਮੁਕਾਇਆ ਹੈਗਾ ਆ। ਹੁਣ ਤੱਕ 53,000 ਤੋਂ ਵੱਧ ਮੌਤਾਂ ਗਾਜ਼ਾ ਪੱਟੀ ਦੇ ਵਿੱਚ ਜਿਹੜੇ ਉੱਥੇ ਹੋ ਚੁੱਕੀਆਂ ਆ। 20 ਲੱਖ 2 ਮਿਲੀਅਨ ਜਿਹੜੇ ਫਿਲਸਤੀਨੀ ਆ ਉਹ ਘਰੋਂ ਬੇਘਰ ਉੱਥੇ ਹੋਏ ਨੇ। 7 ਅਕਤੂਬਰ ਦੇ ਹਮਲੇ ਦੇ ਵਿੱਚ ਹਮਾਸ ਦੇ ਦੁਆਰਾ ਜਿਹੜੇ ਆ 1200 ਤੋਂ ਵੱਧ ਲੋਕਾਂ ਦੀਆਂ ਜਿਹੜੀਆਂ ਜਾਨਾਂ ਆ ਉਹ ਇਜ਼ਰਾਈਲ ਦੇ ਹਮਲੇ ਦੇ ਉੱਤੇ ਕਰਨ ਤੋਂ ਬਾਅਦ ਦੇ ਵਿੱਚ ਲਈਆਂ ਗਈਆਂ ਸੀ ਤੇ 250 ਬੰਦਾ ਉਹਨਾਂ ਨੇ ਅਗਵਾ ਕਰ ਲਿਆ ਸੀ। ਬ੍ਰੇਕ ਲਵਾਂਗੇ, ਬ੍ਰੇਕ ਤੋਂ ਬਾਅਦ ਜੁੜਦੇ ਆ। CIA ਦੇ ਹੈੱਡਕੁਆਟਰ ਦੇ ਵਿੱਚ ਕੀ ਜਿਹੜਾ ਉਹ ਵਾਪਰਿਆ ਤੇ ਵੀਜ਼ੇ ਦੇ ਨਾਲ ਸੰਬੰਧਿਤ ਇੱਕ ਹੋਰ ਮਾਰਕੋ ਰੂਬੀਓ ਹੋਣਾ ਦੀ ਨਿਊਜ਼ ਜਿਹੜੀ ਉਹ ਆ ਰਹੀ ਹੈ, ਕੀ ਕਰਨ ਜਾ ਰਹੇ ਆ, ਉਸ ਬਾਰੇ ਕਰਦੇ ਆ ਚਰਚਾ। ਮਿਲਦੇ ਆ ਬ੍ਰੇਕ ਤੋਂ ਬਾਅਦ 'ਚ।